ਹਾਂਜੀ ਸਰ, ਕੱਲ੍ਹ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਨਾ, ਕੀ ਹੈ ਸਰ ਪੂਰਾ ਮਾਮਲਾ?
ਇਹ ਕੱਲ੍ਹ ਰਾਤ ਕਰੀਬ ਕਰੀਬ ਸਾਢੇ ਦਸ ਵਜੇ ਇੱਕ ਇੰਟੀਮੇਸ਼ਨ ਆਈ ਸੀਗੀ ਕਿ ਮੋਗਾ ਫਾਟਕ ਵਾਲੇ ਪਾਸੇ ਭੋਗਪੁਰ ਦੇ ਵਿੱਚ ਇੱਕ ਨੌਜਵਾਨ ਦੇ ਗੋਲੀਆਂ ਲੱਗੀਆਂ ਨੇ, ਤੇ ਸਾਡੇ ਐਸਐਚਓ ਸਾਹਿਬ, ਸਾਡੀ ਸਾਰੀਆਂ ਟੀਮਾਂ, ਮੈਂ ਮੌਕੇ ਤੇ ਪਹੁੰਚੇ ਫਟਾਫਟ ਤੇ ਜਾ ਕੇ ਦੇਖਿਆ ਉਹਦੇ ਨੌਜਵਾਨ ਦੀ ਡੈਥ ਹੋ ਚੁੱਕੀ ਸੀ ਤੇ ਉਹਨਾਂ ਦੀ ਜਿਹੜੀ ਬਾਡੀ ਉਹ ਹਸਪੀਟਲ ਦੇ ਵਿੱਚ ਸ਼ਿਫਟ ਕਰਵਾ ਦਿੱਤੀ ਗਈ। ਉਸ ਤੋਂ ਇਲਾਵਾ ਇਹਦੇ ਵਿੱਚ, ਇਸ ਕੇਸ ਦੇ ਵਿੱਚ ਇੱਕ ਸੌ ਅਠਾਰਾਂ ਨੰਬਰ ਐਫ ਆਈ ਆਰ ਜਿਹੜੀ ਹੈ Murder ਦੇ ਸਬੰਧ ਵਿੱਚ ਉਹ ਦਰਜ ਕੀਤੀ ਗਈ ਹੈ, ਜਿਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਬਹੁਤ ਗਹਿਰਾਈ ਨਾਲ, ਸਾਇੰਟੀਫਿਕ ਤਰੀਕਿਆਂ ਨਾਲ ਔਰ ਜਿੰਨੇ ਵੀ ਟੈਕਨੀਕਲ ਸਾਧਨ ਸਾਡੇ ਕੋਲ ਹੈਗੇ ਨੇ, ਉਹਨਾਂ ਸਾਰੇ ਤਰੀਕਿਆਂ ਦੇ ਨਾਲ ਜਿਹੜਾ ਫੋਰੈਂਸਿਕ ਟੀਮਸ ਨੂੰ ਨਾਲ ਲਗਾ ਕੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ। ਜਿਹੜੀ ਐਫ ਆਈ ਆਰ ਦਰਜ ਹੋ ਚੁੱਕੀ ਹੈ, ਜੋ ਬਾਕੀ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਜੈਸਾ ਵੀ ਕੁਝ ਇਨਵੈਸਟੀਗੇਸ਼ਨ ਦੇ ਦੌਰਾਨ ਸਾਹਮਣੇ ਆਏਗਾ, ਉਹ ਅਸੀਂ ਆਪ ਜੀ ਨੂੰ ਜ਼ਰੂਰ ਦੱਸ ਦਾਂਗੇ।
ਸਰ, ਰਾਤ ਦਾ ਕਿੰਨੇ ਕੁ ਵਜੇ ਦਾ ਵਾਕਿਆ ਹੋਇਆ ਜਿਹੜਾ ਕਤਲ ਦਾ ਮਾਮਲਾ?
ਇਹ ਜਿਹੜਾ ਵਾਕਿਆ ਹੋਇਆ, ਕਰੀਬ ਦਸ ਵੱਜ ਕੇ ਪੱਚੀ ਮਿੰਟ ਤੋਂ ਲੈ ਕੇ ਦਸ ਵੱਜ ਕੇ ਤੀਹ ਮਿੰਟ ਦੇ ਵਿੱਚ ਵਿੱਚ ਹੋਇਆ, ਤੋ ਉਹਦੀ ਇਨਵੈਸਟੀਗੇਸ਼ਨ ਜਾਰੀ ਹੈ। ਜਿੰਨੀਆਂ ਵੀ ਬਾਕੀ ਦੀਆਂ ਡਿਟੇਲਸ ਨੇ, ਉਹ ਅਸੀਂ ਤੁਹਾਡੇ ਨਾਲ ਜਦੋਂ once we are done with the investigation, then we will disclose everything.
ਤੇ ਸਰ, ਇੱਕ ਛੋਟਾ ਜਿਹਾ ਬਸ ਆਖਰੀ ਸਵਾਲ ਹੈ ਕਿ ਹੁਣ ਤੱਕ ਕਿਸੇ ਵੀ ਅਹ, ਨੌਜਵਾਨ ਦੀ ਜਾਂ ਕਿਸੇ ਵੀ ਕਤਲ ਦੇ ਵਿੱਚ ਕੋਈ ਰੋਲ ਹੈਗਾ ਸੀ, ਕਿਸੇ ਦੀ ਕੋਈ ਗ੍ਰਿਫਤਾਰੀ ਹੋ ਪਾਈ?
ਇਹਦੇ ਵਿੱਚ ਕੁਝ ਇੱਕ ਬੰਦਿਆਂ ਨੂੰ ਅਸੀਂ ਅਹ, ਜਿਹੜੀ ਹੈ ਪੁੱਛਗਿੱਛ ਵਾਸਤੇ ਬੁਲਾਇਆ ਹੋਇਆ, ਉਹਨਾਂ ਦੀ ਇੰਟਰੋਗੇਸ਼ਨ ਹੋ ਰਹੀ ਹੈ, ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ। ਪੁੱਛਗਿੱਛ ਤੋਂ ਬਾਅਦ ਜਿਸ ਤਰ੍ਹਾਂ ਦੇ ਵੀ ਕੋਈ ਸਾਡੇ ਕੋਲ ਅਹ, ਸਬੂਤ ਆਉਣਗੇ, ਉਹਨਾਂ ਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਕਰਾਂਗੇ।
ਸਰ, ਕਿੰਨੀਆਂ ਗੋਲੀਆਂ ਮਾਰੀਆਂ ਗਈਆਂ ਨੌਜਵਾਨ ਜਿਹੜਾ ਕਤਲ ਹੋਇਆ?
ਇਹ ਅਜੇ ਪੋਸਟਮਾਰਟਮ ਦੇ ਵਿੱਚ ਹੈ, it's premature, ਕਿਉਂਕਿ ਅਜੇ ਪੋਸਟਮਾਰਟਮ ਹੋਣਾ ਬਾਕੀ ਹੈ।
ਠੀਕ ਹੈ।
ਤੇ ਉਹ ਡਾਕਟਰ ਹੀ ਸਾਨੂੰ ਇਹਦੇ ਬਾਰੇ ਸਹੀ ਜਾਣਕਾਰੀ ਦੇ ਸਕਦੇ ਨੇ ਕਿ ਕਿੰਨੀਆਂ ਬੁਲੇਟਸ ਲੱਗੀਆਂ ਨੇ। ਬਟ ਇਹ ਗੱਲ ਬਿਲਕੁਲ ਠੀਕ ਹੈਗੀ ਹੈ ਕਿ ਜਿਹੜੀ ਉਹਨਾਂ ਦੀ ਜਿਹੜੀ ਬਾਡੀ ਦੇ ਵਿੱਚ ਗੋਲੀਆਂ ਲੱਗੀਆਂ।
ਸਰ, ਇਹ ਕੋਈ ਕੋਈ ਜਾਤੀ ਦੁਸ਼ਮਣੀ ਦਾ ਇਹ ਹੈਗਾ ਜਿਹੜਾ ਕਤਲ ਹੋਇਆ ਜਾਂ ਇਹ ਮਤਲਬ ਕੋਈ ਲੁਟੇਰਾ?
ਦੇਖੋ, ਮੈਂ ਤੁਹਾਡੇ ਨਾਲ ਹੁਣ ਵੀ ਇਹੀ ਗੱਲ ਪਹਿਲਾਂ ਵੀ ਕਰਕੇ ਹਟਿਆ ਕਿ ਇਹ ਸਾਰੀਆਂ ਮੈਟਰ ਆਫ ਇਨਵੈਸਟੀਗੇਸ਼ਨ ਨੇ। ਜਿਸ ਤਰ੍ਹਾਂ ਜੋ ਜੋ ਚੀਜ਼ ਤੁਹਾ- ਸਾਡੇ ਕੋਲ ਸਾਡੇ ਸਾਹਮਣੇ ਆਏਗੀ, ਉਹਨੂੰ ਅੱਗੇ ਵਧਾਉਂਦੇ ਹੋਏ ਇਨਵੈਸਟੀਗੇਸ਼ਨ ਕਰਕੇ, ਬਿਲਕੁਲ ਸਹੀ ਤਫਤੀਸ਼ ਕਰਕੇ ਜੋ ਸਹੀ ਬਣਦਾ ਹੋਏਗਾ, ਉਹ ਤੁਹਾਨੂੰ ਜ਼ਰੂਰ ਦੱਸਾਂਗੇ।
ਠੀਕ ਹੈ ਸਰ।
Thank you.